ਬੰਦੀ ਸਿੰਘਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਅਕਾਲੀ ਦਲ ਦੇ ਵੱਲੋਂ ਪੱਖ ਲਿਆ ਗਿਆ ਤੇ ਉੱਥੇ ਵਿਰਸਾ ਸਿੰਘ ਵਲਟੋਹਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਤੇ ਦੱਸ ਦਈਏ ਕਿ ਖਡੂਰ ਸਾਹਿਬ ਤੋਂ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਿਆਸੀ ਅਖਾੜੇ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਉਤਾਰਿਆ ਤੇ ਸਾਰਿਆਂ ਦੀਆਂ ਨਜ਼ਰਾਂ ਖਡੂਰ ਸਾਹਿਬ ਦੀ ਸੀਟ ਦੇ ਨੇ ਸੀਟ ਦੇ ਉੱਤੇ ਨੇ। ਤੇ ਜਿਸ ਤੋਂ ਬਾਅਦ ਲਗਾਤਾਰ ਇਸ ਗੱਲ ਨੂੰ ਲੈ ਕੇ ਬੇਸ਼ੱਕ ਵੋਟਾਂ 'ਚ ਦੋ ਦਿਨ ਰਹਿ ਗਏ ਨੇ, ਪਰੰਤੂ ਖਡੂਰ ਸਾਹਿਬ ਨੂੰ ਲੈ ਕੇ ਬਹੁਤ ਸਾਰੇ ਬਿਆਨਬਾਜ਼ੀਆਂ ਆ ਰਹੀਆਂ ਨੇ ਤੇ ਜਿਸ ਦੇ ਦੌਰਾਨ ਪੂਰੀ ਟੱਕਰ ਵਿਰਸਾ ਸਿੰਘ ਵਲਟੋਹਾ ਦੇ ਰਹੇ ਨੇ ਅਤੇ ਉੱਥੇ ਹੀ ਪੰਥਕ ਸੀਟ ਦੇ ਉੱਤੇ ਕਾਫੀ ਦਾਅਵੇ ਵੀ ਕੀਤੇ ਜਾ ਰਹੇ ਨੇ। ਤੇ ਜਿਸ ਨੂੰ ਲੈ ਕੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਇੱਕ ਵਾਰ ਫਿਰ ਤੋਂ ਵਿਰਸਾ ਸਿੰਘ ਵਲਟੋਹਾ ਨੇ ਪੱਖ ਲਿਆ ਤੇ ਦੂਜੇ ਪਾਸੇ ਕੁਝ ਸਰਕਾਰਾਂ ਦਾ ਪਲਟਵਾਰ ਕੀਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਵਿਰਸਾ ਸਿੰਘ ਵਲਟੋਹਾ ਦਾ ਹੋਰ ਕੀ ਕਹਿਣਾ।
ਬੜੀਆਂ ਵੱਡੀਆਂ ਵੱਡੀਆਂ ਸ਼ਕਤੀਆਂ ਜਿਹੜੀਆਂ ਨੇ, ਉਹ ਪੰਥ ਤੇ ਪੰਜਾਬ ਦੇ ਨਾਂ ਤੇ ਠੱਗਣਾ ਚਾਹੁੰਦੀਆਂ ਨੇ। ਪਾਰਲੀਮੈਂਟ ਪੰਥ ਤੇ ਪੰਜਾਬ ਦੇ ਮਸਲੇ ਉਠਾਉਣ ਵਾਸਤੇ ਹੈ, ਲੋਕਾਂ ਦੇ ਮਸਲੇ ਉਠਾਉਣ ਵਾਸਤੇ ਹੈ, ਕਿਸਾਨਾਂ ਦੇ ਮਸਲੇ ਉਠਾਉਣ ਵਾਸਤੇ ਹੈ, ਮਜ਼ਦੂਰਾਂ ਦੇ, ਗਰੀਬਾਂ ਦੇ, ਵਪਾਰੀਆਂ ਦੇ, ਮੁਲਾਜ਼ਮਾਂ ਦੇ ਮਸਲੇ ਉਠਾਉਣ ਵਾਸਤੇ ਹੈ। ਪਰ ਸਭ ਤੋਂ ਵੱਡਾ, ਸਭ ਦਾ ਸਾਂਝਾ ਮਸਲਾ, ਜਿਹੜੇ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਐ ਬੰਦੀ ਸਿੰਘ, ਉਹਨਾਂ ਦੀ ਰਿਹਾਈ ਦਾ ਮਾਮਲਾ ਹੈ। ਅੱਜ ਇਸ ਸੰਬੰਧੀ ਆਪਾਂ ਗੱਲਾਂ ਕਰਾਂਗੇ ਕਿ ਇੱਕ ਬੰਨੇ ਉਹ ਤਾਕਤਾਂ ਨੇ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ ਤੇ ਦੂਜੇ ਬੰਨੇ ਤੁਹਾਡੀ ਆਪਣੀ, ਤੁਹਾਡੀ ਮਾਂ ਪਾਰਟੀ, ਤੁਹਾਡੀ ਖੇਤਰੀ ਪਾਰਟੀ, ਤੁਹਾਡੇ ਵੱਡ ਵਡੇਰਿਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਸਿਰਜੀ ਹੋਈ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ। ਆਓ ਇਹਦਾ ਝੰਡਾ ਬੁਲੰਦ ਕਰੀਏ। ਬੜੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ, ਸਿੱਖ ਪੰਥ ਨੂੰ, ਪੰਜਾਬ ਦੀ ਰਾਜਨੀਤੀ ਨੂੰ ਕਮਜ਼ੋਰ ਕਰਨ ਵਾਸਤੇ। ਆ ਸਭ ਕੁਝ ਜਿਹੜਾ ਜਾਲ ਬੁਣਿਆ ਜਾ ਰਿਹਾ ਹੈ, ਇਹ ਕੇਵਲ ਤੇ ਕੇਵਲ ਪੰਜਾਬ ਦੀ ਰਾਜਨੀਤੀ ਨੂੰ, ਸਿੱਖਾਂ ਦੀ ਰਾਜਨੀਤੀ ਨੂੰ ਵਲਣ ਵਾਸਤੇ, ਵਲੇਟਣ ਵਾਸਤੇ, ਕਮਜ਼ੋਰ ਕਰਨ ਵਾਸਤੇ ਖੇਡਾਂ ਖੇਡੀਆਂ ਜਾ ਰਹੀਆਂ ਨੇ। ਸਮਝਾਓ, ਸਮਝਾਓ। ਅੱਜ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਵਾਲੇ ਜੇਲ੍ਹਾਂ 'ਚ ਬੈਠੇ ਐ। ਆ ਕੀ ਖੇਡਾਂ ਨੇ ਕਿ ਪੰਥ ਦੇ ਨਾਂ ਤੇ ਨਾਰਾ ਦੇ ਕੇ ਕਿ ਪੰਥ ਬਚਾਉਣਾ ਹੈ, ਪੰਥ ਦੀ ਅਗਵਾਈ ਕਰਨੀ ਹੈ। ਝੂਠ ਹੈ। ਇਹਦੇ ਪਿੱਛੇ ਜਿਨ੍ਹਾਂ ਲੋਕਾਂ ਦੀ ਖੇਡ ਹੈ, ਉਹ ਹੁਣ ਨੰਗੇ ਹੋ ਚੁੱਕੇ ਨੇ, ਨੰਗੇ ਕੀਤੇ ਨੇ। ਦੋ ਦਿਨ ਅਜੇ ਹੋਰ ਨੇ, ਹੋਰ ਨੰਗੇ ਕਰਾਂਗੇ।
ਔਰ ਇੱਥੇ ਕਾਂਗਰਸ ਜਿਹਨੇ ਚਾਲੀ ਸਾਲ ਪਹਿਲਾਂ ਐਡਾ ਵੱਡਾ ਹਮਲਾ ਕੀਤਾ ਸਿੱਖੀ ਤੇ, ਪੰਥ ਤੇ, ਪੰਜਾਬ ਤੇ, ਸ਼੍ਰੀ ਹਰਿਮੰਦਰ ਸਾਹਿਬ ਨੂੰ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢੇਰੀ ਕੀਤਾ, ਹਜ਼ਾਰਾਂ ਸਿੰਘਾਂ ਸਿੰਘਣੀਆਂ ਨੂੰ ਸ਼ਹੀਦ ਕੀਤਾ। ਇੱਕ ਜੂਨ ਨੂੰ ਵੋਟਾਂ ਨੇ। ਮੈਂ ਪੰਥ ਨੂੰ, ਪੰਜਾਬੀਆਂ ਨੂੰ, ਚਾਹੇ ਕਿਸੇ ਵੀ ਧਰਮ ਨਾਲ ਕੋਈ ਸੰਬੰਧਿਤ, ਉਹਨੂੰ ਸੱਦਾ ਦਊਂਗਾ ਕਿ ਇੱਕ ਜੂਨ ਨਾ ਭੁੱਲਿਆ ਜੇ। ਪਰ ਸਾਡੇ ਵਾਲੇ ਪਾਉਂਦੇ ਆ ਪੰਜ ਕਕਾਰ ਤੇ ਕਹਿੰਦੇ ਆ ਕਿ ਪੰਥ ਦੀ ਰਾਖੀ ਕਾਂਗਰਸ ਕਰੂਗੀ। ਕਹਿੰਦੇ ਆ ਅਸੀਂ ਪੰਥਕ, ਤੇ ਬੈਠੇ ਹੁੰਦੇ ਸਟੇਜਾਂ ਤੇ, ਬੂਥਾਂ ਤੇ, ਵੋਟ ਪਾਉਂਦੇ ਆ ਪੰਜੇ ਤੇ, ਤੇ ਕਹਿੰਦੇ ਅਸੀਂ ਪੰਥ ਬਚਾਉਣਾ ਆ। ਨਹੀਂ, ਹੁਣ ਠੱਗੀ ਨਹੀਂ ਚੱਲਣ ਦੇਣੀ, ਨਹੀਂ ਚੱਲਣ ਦੇਣੀ ਠੱਗੀ। ਦੂਰੇ ਦੂਰੇ, ਤੀਰੇ ਤੀਰੇ, ਚੌਰੇ ਚੌਰੇ ਤੁਹਾਡੇ ਕਿਰਦਾਰ ਨੰਗੇ ਕਰਾਂਗੇ, ਦੁਨੀਆ ਦੇ ਵਿੱਚ ਨੰਗੇ ਕਰਾਂਗੇ। ਇਸ ਕਰਕੇ ਮੈਂ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ। ਮੇਰੇ ਮਸਲੇ ਨੇ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ। ਜਦੋਂ ਮੈਂ ਸਟੇਜ ਸ਼ੁਰੂ ਹੋਈ, ਜਦੋਂ ਮੇਰੀ ਵਾਰੀ ਆਈ, ਮੈਂ ਹੁਣ ਬੇਨਤੀ ਕਰਾਂਗਾ ਮੇਰੇ ਛੋਟੇ ਵੀਰ, ਪਾਰਟੀ ਦੇ ਸੀਨੀਅਰ ਆਗੂ ਸਰਦਾਰ ਅਮਰਜੀਤ ਸਿੰਘ ਜੀ, ਉਹ ਸਟੇਜ ਦੀ ਕਾਰਵਾਈ ਸ਼ੁਰੂ ਕਰਨ। ਸਰਦਾਰ ਅਮਰਜੀਤ ਸਿੰਘ ਜੀ ਪਹੂਵਿੰਡ।